ਮਿੱਤਰਾਂ ਦੀ ਛੱਤ ਪੱਕੀ ਕਣਕ ਨੂੰ ਅੱਗ ਲੱਗ
ਦੀ ਝੜੀ ਦੇ ਵਿੱਚ ਤੇਰੇ।
ਪੈਣ ਕਣੀਆਂ ਫਰਾਕ ਮੇਰੀ ਭਿੱਜਦੀ ਚੁਬਾਰੇ ਵਿੱਚ ਬੋਲ ਹਾਣੀਆਂ।
INDOOZ ਰਾਬਤਾ AUSTRALIA ਚੈਨਲ ਦੇਖਣ ਵਾਲੇ ਸਾਰੇ ਪਿਆਰ ਭਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਜੋ ਸ਼ਖਸੀਅਤ ਮੌਜੂਦ ਨੇ, ਕਹਿੰਦੇ ਨੇ ਕਈ ਵਾਰੀ ਪਛਾਣ ਨੂੰ ਵੀ ਪਛਾਣ ਦੀ ਮੁਹਤਾਜ ਹੋ ਸਕਦੀ ਹੈ ਪਛਾਣ ਵੀ, ਪਰ ਜਿਹੜੀ ਇਹ ਸ਼ਖਸੀਅਤ ਸਾਡੇ ਨਾਲ ਮੌਜੂਦ ਨੇ, ਇਹਨਾਂ ਨੂੰ ਕਿਸੇ ਵੀ ਪਛਾਣ ਦੀ ਮੁਹਤਾਜ ਨਹੀਂ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਚਾਹੇ ਹਾਲੀਵੁੱਡ ਹੋਵੇ, ਬਾਲੀਵੁੱਡ ਹੋਵੇ, ਪੋਲੀਵੁੱਡ ਹੋਵੇ, ਟੋਲੀਵੁੱਡ ਹੋਵੇ, ਕਿਹੜਾ ਵੁੱਡ ਹੈ ਜਿਹੜਾ ਜਿੱਥੇ ਇਹਨਾਂ ਦਾ ਨਾਂ ਨਹੀਂ ਬੋਲਦਾ। ਸੋ ਸਾਡੀ ਮੁਲਾਕਾਤ ਅੱਜ ਬੱਬੂ ਮਾਨ ਸਾਹਿਬ ਨਾਲ। ਮਾਨ ਸਾਹਿਬ, ਸਤਿ ਸ੍ਰੀ ਅਕਾਲ ਜੀ, ਆਇਆਂ ਨੂੰ।
ਸਤਿ ਸ਼੍ਰੀ ਅਕਾਲ, ਧੰਨਵਾਦ।
ਇੰਨੀ ਪੋਜ਼ਿਟਿਵਿਟੀ ਮਾਨ ਸਾਹਿਬ, ਤੁਹਾਡਾ ਇੰਨਾ ਓਰਾ ਜਿਹੜਾ ਇੰਨਾ ਪੋਜ਼ਿਟਿਵ ਆ, ਇੰਨੇ ਰਿਲੈਕਸ, ਇੰਨੇ ਕੂਲ ਮਾਈਂਡ। ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਵੇਂ ਮੈਨੇਜ ਕਰਦੇ ਹੋ ਇਹ ਸਭ? ਇੰਨਾ ਇੰਨਾ ਕਈ ਵਾਰੀ ਪ੍ਰੈਸ਼ਰ ਹੁੰਦਾ ਤੁਹਾਡੇ ਤੇ, ਕਈ ਵਾਰੀ ਉਧਰੋਂ ਸਪਾਂਸਰਾਂ ਦਾ, ਕਈ ਵਾਰੀ ਤੁਸੀਂ ਸ਼ੋਜ਼ ਕਰਨੇ, ਫਲਾਈਟ ਤੇ ਸਫ਼ਰ ਕਰਨਾ, ਸੋ ਕਿੱਦਾਂ ਮੈਨੇਜ ਕਰਦੇ ਹੋ?
ਦੇਖੋ, ਵੈਸੇ ਤਾਂ ਜ਼ਿੰਦਗੀ ਸਫ਼ਰ ਹੈ ਤੇ ਸਫ਼ਰ 'ਚ ਫਿਰ ਇੱਕ ਅਲੱਗ ਤਰ੍ਹਾਂ ਦਾ ਸਫ਼ਰ ਹੈ। ਉਹ ਸਫ਼ਰ 'ਚ ਵੀ ਸਫ਼ਰ ਵੀ ਜੇ ਕਰੋਗੇ ਤਾਂ ਉਹ ਮਾਅਨੇ ਨਹੀਂ ਰੱਖਦਾ, ਕਿਉਂਕਿ ਸਫ਼ਰ ਨੇ ਜਾਰੀ ਰਹਿਣਾ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ
ਹੱਸ ਕੇ ਕੱਢੋਗੇ ਤਾਂ ਵੀ, ਰੋ ਕੇ ਕੱਢੋਗੇ ਤਾਂ ਵੀ, ਤੁਰਨਾ ਪੈਣਾ ਹੀ ਹੈ।
ਬਿਲਕੁਲ ਜੀ। ਮਾਨ ਸਾਹਿਬ ਕਹਿੰਦੇ ਕਿ ਇਹ ਮੇਰਾ ਮੰਨਣਾ ਹੈ ਕਿ ਬੁਰਜ ਖਲੀਫਾ ਦੀ ਉਚਾਈ ਬੜੀ ਵੱਡੀ ਹੈ, ਕਈ ਕਹਿੰਦੇ ਆ ਮਾਊਂਟ ਐਵਰੈਸਟ ਦੀ ਉਚਾਈ ਬੜੀ ਵੱਡੀ ਹੈ, ਪਰ ਮੈਂ ਮੰਨਦਾ ਕਿ ਜਿਹੜੀ ਦਰਸ਼ਕਾਂ ਦੇ ਦਿਲ ਵਿੱਚ ਤੁਸੀਂ ਆਪਣੀ ਛਾਪ ਬਣਾਈ ਨਾ, ਉਸ ਤੋਂ ਵੱਡੀ ਉਚਾਈ ਕੋਈ ਨਹੀਂ ਹੋ ਸਕਦੀ ਮਾਨ ਸਾਹਿਬ।
ਨਹੀਂ, ਤੁਹਾਡਾ ਤੁਹਾਡਾ ਬੜੱਪਣਾ ਹੈ।
ਬੜਾ ਪਿਆਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ। ਵੀਹ ਸਾਲ ਪਹਿਲਾਂ ਦੀ ਗੱਲ ਕਰੀਏ ਮਾਨ ਸਾਹਿਬ ਤੇ ਹੁਣ ਦੀ ਗੱਲ ਕਰੀਏ, ਤੁਹਾਡਾ ਗੀਤ ਵੱਜਣ ਦੀ ਦੇਰ ਹੁੰਦੀ ਹੈ, ਪੈਰ ਮੱਲੋ ਮੱਲੀ ਨੱਚਣ ਨੂੰ ਕਰ ਪੈਂਦੇ ਆ।
ਨਹੀਂ, ਪੰਜਾਬੀ ਸੰਗੀਤ 'ਚ ਥ੍ਰਿਲ ਨਹੀਂ ਹੈ। ਮੈਂ ਉਹ ਅੱਖਰ ਗਾ ਲੈਂਦਾ, ਇਹ ਮੇਰੀ ਖੁਸ਼ਕਿਸਮਤੀ ਹੈ, ਮੈਂ ਉਹ ਅੱਖਰ ਚੁਣ ਲਏ। ਥ੍ਰਿਲ ਤਾਂ ਪੰਜਾਬੀ 'ਚ ਹੈ ਨਾ, ਭਾਸ਼ਾ ਵੱਡੀ ਹੁੰਦੀ ਹੈ, ਕਲਾਕਾਰ ਬਹੁਤ ਛੋਟੇ ਹੁੰਦੇ।
ਬਿਲਕੁਲ ਮਾਨ ਸਾਹਿਬ। ਮਾਨ ਸਾਹਿਬ, ਤੁਹਾਡਾ ਵੀਹ ਸਾਲਾਂ ਦਾ ਜਿਹੜਾ ਇੱਕ ਤਜਰਬਾ ਆ AUSTRALIA ਨਿਊਜ਼ੀਲੈਂਡ ਦਾ ਖਾਸ ਕਰਕੇ, ਉਹ ਕਿੱਦਾਂ ਦਾ ਰਿਹਾ? ਕਿ ਅੱਜ ਤੋਂ ਵੀਹ ਸਾਲ ਪਹਿਲਾਂ ਜਦੋਂ ਤੁਸੀਂ ਪਹਿਲਾ ਸ਼ੋਅ ਕੀਤਾ,
ਨਹੀਂ, ਚੰਗਾ, ਇੱਦਾਂ ਹੀ ਸੀ, ਪਿਆਰ ਇੱਦਾਂ ਹੀ ਮਿਲਦਾ
ਕੰਟੀਨਿਊਸਲੀ ਪਿਆਰ, ਅੱਛਾ, ਬਹੁਤ ਖੁਸ਼ਕਿਸਮਤੀ ਦੀ ਗੱਲ ਆ ਮਾਨ ਸਾਹਿਬ ਕਿ ਬਹੁਤ ਵਧੀਆ।
ਸਦਾ ਹੀ ਸਦਾ ਹੀ ਸਦਾ ਹੀ। ਭਾਗ ਭਾਗ ਚੰਗੇ।
ਤੇ ਮਾਨ ਸਾਹਿਬ, ਇੱਕ ਹੋਰ ਮੈਨੂੰ ਯਾਦ ਆ ਰਿਹਾ, ਤੁਹਾਡਾ ਇੱਕ ਗੀਤ ਆਇਆ ਸੀ ਨਲਵੇ ਤੇ, ਤੇ ਉਹ ਤੇਈ ਮਿੰਟ, ਮੇਰੇ ਖਿਆਲ ਤੇਈ ਕਿ ਛੱਬੀ ਮਿੰਟ ਲੰਮਾ ਗੀਤ ਸੀ ਉਹ।
ਹਾਂਜੀ ਹਾਂਜੀ।
ਪੰਜਾਬੀ ਇੰਡਸਟਰੀ ਦੇ ਵਿੱਚ ਜਿੱਥੋਂ ਤੱਕ ਮੇਰਾ ਹੈ ਤਜਰਬਾ ਜਾਂ ਅੰਦਾਜ਼ਾ ਆ ਕਿ ਇੰਨਾ ਲੰਮਾ ਗੀਤ ਅੱਜ ਤੱਕ ਨਹੀਂ ਉਹ ਕਿਸੇ ਨੇ ਰਿਕਾਰਡ ਕੀਤਾ, ਕਿਉਂਕਿ ਸਾਡੇ ਜਿਹੜੇ ਅਮੂਮਨ ਗਾਣੇ ਹੁੰਦੇ ਆ ਉਹ ਤਿੰਨ ਜਾਂ ਚਾਰ ਮਿੰਟਾਂ ਦੇ ਵਿੱਚ ਸਿਮਟ ਜਾਂਦੇ ਆ ਮਾਨ ਸਾਹਿਬ, ਇੰਨੀ ਲੰਮਾ।
ਬੁੱਧੀ ਚਾਰ ਮਿੰਟ ਦੀ ਹੁੰਦੀ ਹੈ। ਇਤਿਹਾਸ ਬਹੁਤ ਵੱਡਾ ਹੁੰਦਾ। ਜਦੋਂ ਕਿਸੇ ਕਬੀਲੇ ਦੀ ਪ੍ਰੌੜਤਾ ਕਰਦੇ ਹਾਂ ਜਾਂ ਕਿਸੇ ਦੀ ਉਸਤਤ ਕਰਨੀ ਹੁੰਦੀ ਹੈ ਨਾ, ਤਾਂ ਤੇਈ ਮਿੰਟ ਵੀ ਥੋੜ੍ਹਾ ਹੈ।
ਬਿਲਕੁਲ।
ਮੈਂ ਤਾਂ ਵੀਹ ਘੰਟੇ ਦੀ ਵੀ ਲਿਖ ਸਕਦਾ ਵਾਰ, ਤੁਸੀਂ ਸੁਣਨ ਵਾਲੇ ਬਣੋ।
ਓਹ ਵਾਹ, ਬਿਲਕੁਲ ਜੀ, ਬਿਲਕੁਲ
ਜਿਹੜੇ ਵੱਡੇ ਲੋਕ ਆ, ਇਹ ਵੱਡੇ ਲੋਕ ਹੁੰਦੇ ਨੇ ਕਿ ਇਹਨਾਂ ਦੀ ਉਸਤਤ ਕਰਨਾ ਸਾਡਾ ਫਰਜ਼ ਹੈ।
ਬਿਲਕੁਲ।
ਇਹਨੂੰ ਇਸ ਫਲਸਫੇ 'ਚ ਨਹੀਂ ਲਿਖਿਆ ਜਾ ਸਕਦਾ ਵੀ ਮੈਂ ਬਸ ਤਿੰਨ ਮਿੰਟ ਦਾ ਗਾਣਾ ਬਣਾਇਆ ਤਾਂ ਫਿਰ ਮੈਂ ਇੱਕ ਹੋਰ ਬਣਾਵਾਂ। ਉਸਤਤ ਜਦੋਂ ਹੁੰਦੀ ਹੈ, ਉਹ ਨਿਰੰਤਰ ਵਹਿਣ ਹੁੰਦਾ। ਇਹ ਜਿਹੜਾ ਗੀਤ ਹੈ ਨਾ, ਜੇ ਤੁਸੀਂ ਯਕੀਨ ਮੰਨੋ, ਅਸੀਂ ਇੱਦਾਂ ਮਿਊਜ਼ਿਕ ਰਫ ਕੰਪੋਜ਼ ਕਰਕੇ ਨਾ, ਇਹ ਮਾਈਕ 'ਤੇ ਗਾਇਆ ਹੋਇਆ। ਇਹ ਸਾਰਾ ਗਾਣਾ ਲਿਖਿਆ ਨਹੀਂ ਸੀ, ਇਹਦੇ ਤਿੰਨ ਜਾਂ ਚਾਰ ਅੰਤਰੇ ਲਿਖੇ ਸੀ।
ਅੱਛਾ,
ਮੈਨੂੰ ਮੇਰੇ ਦਿਮਾਗ ਸੀ ਵੀ ਇਹ ਨਾਲ ਦੀ ਨਾਲ ਲਿਖਣਾ। ਸੋ ਮੇਰੀ ਇੱਕ ਹੈਬਿਟ ਹੈ, ਮੈਂ ਚਾਹ ਬਣਵਾ ਲੈਂਦਾ ਜਾਂ ਮੁੰਡੇ ਮੇਰੇ ਜਿਹੜੇ ਨਾਲ ਰਹੇ ਨੇ ਅਤੇ ਇਹ ਬੈਠੇ ਰਹੇ ਨੇ, ਉਹ ਫਿਰ ਮੈਂ ਆਪ ਹੀ ਹੈੱਡਫੋਨ ਲਾ ਕੇ ਲੱਗਿਆ ਰਹਿਣਾ। ਇਹ ਸਾਰਾ ਇੱਦਾਂ ਹੀ ਗੁਣਗੁਣਾਇਆ ਹੋਇਆ, ਇਹ ਉਸ ਤਰ੍ਹਾਂ ਸਾਰੀ ਕੁਦਰਤੀ ਉਪਜੀ ਹੋਈ ਹੈ।
ਵਾਹ ਜੀ ਵਾਹ, ਕਿਆ ਬਾਤ। ਮਾਨ ਸਾਹਿਬ, ਆਉਣ ਵਾਲੇ ਜਿਹੜੇ ਪ੍ਰੋਜੈਕਟ ਨੇ, ਨਵੇਂ ਪ੍ਰੋਜੈਕਟ, ਉਹਨਾਂ ਬਾਰੇ ਤੁਸੀਂ ਕੀ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋਗੇ? ਕਿਉਂਕਿ ਦਰਸ਼ਕਾਂ ਨੂੰ ਹਰ ਵਾਰ ਤੁਹਾਡੇ ਤੋਂ ਕੁਝ ਨਵੇਂ ਦੀ ਉਮੀਦ ਹੁੰਦੀ ਹੈ ਕਿ ਤੁਹਾਡੇ ਜਿੰਨੇ ਵੀ, ਜੇ ਆਪਾਂ ਪਿਛਲੇ ਵੀਹ ਸਾਲਾਂ ਦੇ ਗਾਣੇ ਚੱਕ ਲਈਏ, ਸਭ ਸਿਚੁਏਸ਼ਨਲ ਗਾਣੇ ਨੇ ਲਗਭਗ, ਕਿ ਇੱਕ ਸਿਚੁਏਸ਼ਨ ਦੇ ਆਧਾਰ ਤੇ ਤੁਸੀਂ ਲਿਖਦੇ ਹੋ, ਸਭ ਨੂੰ ਪਤਾ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ,
ਦੇਖੋ, ਸਬਜੈਕਟ ਹੈ, ਜਿੰਨੇ ਤੁਸੀਂ ਸੋਚੀ ਜਾਓਗੇ, ਲਿਖਣ ਵਾਲੇ ਦਾ ਕੰਮ ਹੈ ਲਿਖਣਾ। ਜੇ ਤੁਹਾਨੂੰ ਲਿਖਣਾ ਆਉਂਦਾ ਫਿਰ ਤੁਸੀਂ ਕਿਸੇ ਵੀ ਵਿਸ਼ੇ 'ਤੇ ਲਿਖ ਸਕਦੇ ਹੋ, ਬਸ਼ਰਤੇ ਕਿ ਤੁਸੀਂ ਕਮਰਸ਼ੀਅਲ ਸੋਚ ਵਾਲੇ ਬੰਦੇ ਨਹੀਂ ਚਾਹੀਦੇ, ਤੁਸੀਂ ਦਿਲਦਾਰ ਚਾਹੀਦੇ ਹੋ।
ਹਾਂਜੀ
ਅਤੇ ਜੋ ਤੁਸੀਂ ਦਿਲਦਾਰ ਹੁੰਦੇ ਹੋ ਫਿਰ ਤੁਸੀਂ ਚੰਗੀਆਂ ਚੀਜ਼ਾਂ ਲਿਖਦੇ ਆ।
ਬਿਲਕੁਲ ਜੀ,
ਮੈਂ ਧਰਨੇ 'ਚ ਵੀ ਰਿਹਾ ਅਤੇ ਮੈਂ ਧਰਨੇ ਬਾਰੇ ਵੀ ਲਿਖਿਆ ਅਤੇ ਬਾਅਦ 'ਚ ਵੀ ਆ ਕੇ ਹੁਣ ਉਹਦੇ ਬਾਰੇ ਵੀ ਇੱਕ ਗਾਣਾ ਲਿਖਿਆ।
ਹਾਂਜੀ।
ਮੈਂ ਵੇਸਵਾ 'ਤੇ ਵੀ ਇੱਕ ਗਾਣਾ ਲਿਖਿਆ ਹੋਇਆ। ਮੈਂ ਅਲੱਗ-ਅਲੱਗ ਵੰਨਗੀਆਂ 'ਚ ਲਿਖਦਾ।
ਮੇਨ ਇੱਕ ਕੋਈ ਇਹੋ ਜਿਹਾ ਪਹਿਲੂ ਨਹੀਂ ਜਿਹੜਾ ਮਾਨ ਸਾਹਿਬ ਤੁਸੀਂ ਛੋਹਿਆ ਨਾ ਹੋਵੇ, ਹਰੇਕ ਪਹਿਲੂ ਤੇ ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ।
ਹਾਂ,
ਇਹ ਇੱਕ ਮੈਂ ਇਹ ਵੀ ਸੁਣਿਆ ਸੀ ਕਿਸੇ ਇੰਟਰਵਿਊ 'ਚ ਤੁਹਾਡਾ ਕਿ ਤੁਸੀਂ ਉਮੀਦ ਕਰਦੇ ਕਿ ਜਿਹੜੇ ਤੁਹਾਡੇ ਨਾਲ ਦੇ ਸਾਥੀ ਕਲਾਕਾਰ ਨੇ ਕਿ ਉਹ ਪਖੰਡਵਾਦ ਤੇ ਬਾਬਿਆਂ, ਪਖੰਡੀ ਬਾਬਿਆਂ ਤੇ ਕੁਝ ਲਿਖਣ, ਪਰ
ਹਾਂ, ਨਹੀਂ ਲਿਖਣਗੇ ਕਿਉਂਕਿ ਉਹਨਾਂ ਦੀ ਮਜਬੂਰੀ ਹੈ ਨਾ। ਹੁਣ ਬਹੁਤ ਪਤਾ ਕੀ ਹੁੰਦਾ, ਆ ਇਹ ਕਮਰਸ਼ੀਅਲ ਜਿਹਾ ਜ਼ਮਾਨਾ ਆ ਗਿਆ ਹੁਣ।
ਹਾਂਜੀ
ਫੇਸਬੁੱਕ 'ਤੇ ਤੁਸੀਂ ਆਪਣੀ ਤਾਰੀਫ ਤਾਂ ਸੁਣਦੇ ਹੋ ਸਾਰੇ, ਅਤੇ ਜੇ ਤੁਹਾਨੂੰ ਕੋਈ ਮਾੜਾ ਕਹਿੰਦਾ ਤੁਸੀਂ ਉਹ ਨਹੀਂ ਸੁਣਦੇ।
ਬਿਲਕੁਲ ਜੀ,
ਪਹਿਲਾਂ ਤੁਹਾਨੂੰ ਇਹਦੇ 'ਚੋਂ ਨਿਕਲਣਾ ਪਊਗਾ। ਜਿਹੜਾ ਬੰਦਾ ਕਮੈਂਟ ਪੜ੍ਹਨ ਲੱਗ ਜਾਏ ਨਾ, ਉਹ ਬਰਬਾਦ ਹੋ ਜਾਂਦਾ।
ਬਿਲਕੁਲ
ਕਮੈਂਟ ਪੜ੍ਹਨ ਵਾਲਾ ਬੰਦਾ ਬਲੱਡ ਪ੍ਰੈਸ਼ਰ ਦਾ ਮਰੀਜ਼ ਹੋ ਜਾਂਦਾ ਛੇ ਮਹੀਨੇ 'ਚ, ਕਿਉਂਕਿ ਉਹ ਨੈਗੇਟਿਵ ਸੁਣਨ ਦੀ ਆਦਤ ਉਹਦੇ ਅੰਦਰ ਇੱਕ ਈਗੋ ਹੁੰਦੀ ਹੈ।
ਇਹ ਹੁੰਦੀ,
ਤੁਸੀਂ ਇਹ ਤੋਂ ਪਰੇ ਹੋ ਜਾਓ, ਇਹ ਤੁਹਾਡੀ ਦੁਨੀਆ ਨਹੀਂ, ਤੁਹਾਡਾ ਕੰਮ ਹੈ ਕੰਮ ਕਰਨਾ। ਉਹ ਜਿਹੜੇ ਕਮਰਸ਼ੀਅਲੀ ਐਂਗਲ 'ਤੇ ਸੋਚਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਜੇ ਕੋਈ ਡੇਰੇ ਜਾਣ ਵਾਲਾ ਮੈਨੂੰ ਸੁਣਦਾ ਯਾਰ, ਫਿਰ ਉਹਨੇ ਤਾਂ ਮੈਨੂੰ ਵਿਊ ਨਹੀਂ ਦੇਣਾ। ਮੇਰੇ ਦਿਮਾਗ 'ਚ ਇਸ ਤਰ੍ਹਾਂ ਦੀ ਕੋਈ ਮਤਲਬ ਹੈ ਨਹੀਂ। ਮੇਰਾ ਇੱਕ ਨਜ਼ਰੀਆ, ਮੈਂ ਉਹਦੇ ਬਾਰੇ ਗਾਉਣਾ ਚਾਹੁੰਦਾ। ਜੇ ਕਿਸੇ ਨੂੰ ਨਹੀਂ ਵੀ ਚੰਗਾ ਲੱਗਦਾ, ਉਹਦੀ ਸਟ੍ਰੈਸ ਹੈ।
ਬਿਲਕੁਲ ਜੀ, ਬਿਲਕੁਲ
ਮੇਰਾ ਜਿਹੜਾ ਕੰਮ ਹੈ ਮੈਂ ਉਹ ਕਰਨਾ, ਔਰ ਗਲਤ ਨੂੰ ਗਲਤ ਕਹਿਣਾ ਇਹ ਸਾਡਾ ਫਰਜ਼ ਹੈ। ਜੇ ਤੁਹਾਨੂੰ ਕੁਦਰਤ ਨੇ ਜਾਂ ਲੋਕਾਂ ਨੇ ਆਵਾਜ਼ ਦਿੱਤੀ ਹੈ ਨਾ, ਫਿਰ ਤੁਸੀਂ ਗਲਤ ਨੂੰ ਗਲਤ ਕਹੋ, ਕਿਉਂਕਿ ਜਿਸ ਤਰ੍ਹਾਂ ਦਾ ਰੱਬ ਲਿਕੁਇਡ ਅਸੀਂ ਭਾਰਤ 'ਚ ਬਣਾਇਆ ਨਾ, ਉੱਦਾਂ ਦਾ ਰੱਬ ਹੈ ਨਹੀਂ।
ਬਿਲਕੁਲ
ਦੇਖੋ, ਆਸਥਾ ਤੁਹਾਡਾ ਨਿੱਜੀ ਫੈਸਲਾ ਹੈ, ਤੁਸੀਂ ਮੰਨਦੇ ਹੋ ਜਾਂ ਨਹੀਂ ਮੰਨਦੇ ਤੁਹਾਡਾ ਵਿਚਾਰ ਹੈ।
ਵਿਚਾਰ ਹੈ,
ਤੁਸੀਂ ਕਿਸ ਨੂੰ ਮੰਨਦੇ ਹੋ ਇਹ ਵੀ ਤੁਹਾਡਾ ਵਿਚਾਰ ਹੈ।
ਬਿਲਕੁਲ।
ਤੁਸੀਂ ਕਿਉਂ ਮੰਨਦੇ ਹੋ, ਇਹ ਵੀ ਤੁਹਾਡਾ ਆਪਣਾ ਵਿਚਾਰ ਹੈ। ਤੁਸੀਂ ਆਪ ਦੀ ਆਸਥਾ ਕਿਸੇ ਤੇ ਥੋਪ ਨਹੀਂ ਸਕਦੇ, ਪਰ ਜਿਹੜੇ ਲੌਜੀਕਲੀ ਜਿਹੜੀਆਂ ਚੀਜ਼ਾਂ ਸਹੀ ਆ, ਉਹ ਤੁਸੀਂ ਥੋਪ ਸਕਦੇ ਹੋ।
ਨਹੀਂ ਸੋਚ ਸਕਦੇ।
ਉਹ ਤੁਸੀਂ ਕਹਿ ਸਕਦੇ ਹੋ ਵੀ ਇਹ ਗਲਤ ਹੈ ਯਾਰ।
ਬਿਲਕੁਲ।
ਤੇ ਬਾਬਾ ਨਾਨਕ ਗੁਰੂ ਸਾਹਿਬ ਇਸੇ ਫਲਸਫੇ ਤੇ ਚੱਲਿਆ ਨਾ ਵੀ ਗਲਤ ਹੈ ਤਾਂ ਯਾਰ।
ਬਿਲਕੁਲ।
ਐਡੇ ਬੜੇ ਬ੍ਰਹਮੰਡ, ਅਜੇ ਤੱਕ ਤਾਂ ਸਾਇੰਸ ਥੋੜੇ ਜਿਹੇ ਗ੍ਰਹਿਾਂ ਤੇ ਪਹੁੰਚ ਸਕੀ ਹੈ। ਅਜੇ ਮੇਨ ਇੱਕ ਮਾਰਸ ਲੱਭਿਆ ਜਿੱਥੇ ਬੰਦਾ ਬਸ ਸਕਦਾ, ਉਹ ਕਹਿੰਦੇ ਕਿਤੇ ਅੱਗ ਪੈਂਦੀ ਹੈ, ਕਿਤੇ ਐਸਿਡ ਵਰਸਦਾ ਹੈ। ਅਜੇ ਇੱਕ ਗ੍ਰਹਿ ਲੱਭਿਆ ਆਪਾਂ ਨੂੰ, ਤੇ ਇਹਨੇ ਕਿੰਨੀ ਦੁਨੀਆ, ਮਤਲਬ ਕਿੱਡੀ ਵੱਡੀ ਇਹ ਉਹ ਹੈ, ਤੇ ਇਹਨੂੰ ਇੱਕ ਇੱਕ ਕੋਈ ਬੰਦਾ ਜਾਂ ਕੋਈ ਇਦਾਂ ਇਹਨੂੰ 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 ਚਲਾ ਨਹੀਂ ਸਕਦਾ।
ਇੱਕ ਰਹਿ ਲੱਭਿਆ ਜੀ। ਚਲਾ ਨਹੀਂ ਸਕਦਾ।
ਇਸ ਸੁਨਾਮੀ ਨੂੰ ਬੰਦਾ ਰੋਕ ਸਕਦਾ? ਇਹ ਮੈਂ ਤਾਂ ਹੀ ਤਾਂ ਕਿਹਾ ਸੀ, ਪੂਜਾ ਨਾਲ ਕਦੇ ਨਹੀਂ ਸੁਨਾਮੀ ਰੁਕਦੀ, ਨੇਚਰ ਸਿਰਾਂ ਦੇ ਉੱਤੇ ਫਿਰੇ ਬੁੱਕਦੀ।
ਬਿਲਕੁਲ। ਹਾਂ, ਬਿਲਕੁਲ ਜੀ, ਬਿਲਕੁਲ।
ਸੋ ਨੇਚਰ ਜਦੋਂ ਰਹਿਣਾ, ਨੇਚਰ ਬਹੁਤ ਵੱਡੀ ਹੈ। ਅਜੇ ਸਾਡੀ ਪਹਿਲੀ ਸਿਵਲਾਈਜੇਸ਼ਨ ਹੈ, ਅਜੇ ਸੱਤ ਤੋਂ ਅੱਗੇ ਸੱਤ ਹੋਰ ਐਡਵਾਂਸ ਹੈ, ਜਿਹੜੀਆਂ ਅੰਦਾਜ਼ਾ ਲਾਉਂਦੇ ਆ ਸਾਇੰਸਦਾਨ ਕਿ ਸੈਵਨਥ ਜਿਹੜੀ ਸਿਵਲਾਈਜੇਸ਼ਨ ਆ, ਉਹ ਇੰਨੀ ਐਡਵਾਂਸ ਹੈ ਵੀ ਉਹ ਚੁਟਕੀ ਮਾਰਾਂ ਗਾਇਬ ਹੋ ਜਾਂਦੀ। ਅੱਜ ਤੱਕ ਉੱਡਣ ਤਸ਼ਤਰੀ ਦੀ ਸਪੀਡ ਨਹੀਂ ਨਾਪ ਸਕੀ ਸਾਇੰਸ ਸਾਡੀ, ਇੰਨੀ ਫਾਸਟ ਹੈ।
ਬਿਲਕੁਲ ਜੀ। ਸੋ ਮਾਨ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਤੁਹਾਡੀ ਫਿਟਨੈਸ ਦਾ ਰਾਜ ਕੀ ਹੈ?
ਮੈਂ ਪਰੌਂਠੇ ਖਾਧੇ ਹੋਣੇ ਆ ਸੀਪੀ ਉਹਨਾਂ ਤੋਂ ਮੰਗਾ ਕੇ, ਤੇ ਇਹ ਕਹਿੰਦੇ ਸੀ ਦੋ ਵਜੇ ਦਾ ਟਾਈਮ ਹੈ, ਤੇ ਉਹ ਪਰੌਂਠੇ ਵਾਲਾ ਸਾਡਾ ਪਹੁੰਚੇ ਹੀ ਮੈਨੂੰ ਲੱਗਦੀ ਸਵਾ ਦੋ, ਪਰ ਅਸੀਂ ਫਿਰ ਗੱਡੀ 'ਚ ਰੱਖ ਕੇ ਖਾ ਲਏ। ਕੋਈ ਖੁਰਾਕ ਨਹੀਂ, ਬਸ ਜੋ ਅਸੀਂ ਪਿੰਡ 'ਚ ਖਾਂਦੇ ਸੀ, ਪਰੌਂਠਾ ਮਿਲ ਗਿਆ ਪਰੌਂਠਾ ਖਾ ਲਓ।
ਠੀਕ ਹੈ ਜੀ।
ਸੀ ਬੰਦੇ ਨੂੰ ਮਤਲਬ ਚੂਜ਼ੀ ਉਹ ਹੁੰਦਾ ਜਿਹਨੇ ਕਦੇ ਪਹਿਲਾਂ ਕੋਈ ਖਾਧਾ ਨਾ ਹੋਵੇ।
ਬਿਲਕੁਲ ਜੀ।
ਅਸੀਂ ਤਾਂ ਘਰਾਂ ਤੋਂ ਬਾਹਰ ਆਏ, ਹੋਸਟਲਾਂ 'ਚ ਰਹੇ, ਸਾਨੂੰ ਅਸੀਂ ਕਿਰਪਾ ਕੁਦਰਤੀ, ਮਤਲਬ ਇਹ ਸਾਰਾ ਕੁਝ ਪੈਸਾ, ਦੌਲਤ, ਗੱਡੀਆਂ, ਕੋਠ, ਇਹ ਸਾਨੂੰ ਵਿਰਾਸਤ 'ਚ ਮਿਲੀਆਂ ਸੀ, ਇਹਦਾ ਕੋਈ ਕਰੇਜ਼ ਨਹੀਂ। ਤੇ ਭੋਜਨ ਹੁਣ ਮੈਂ ਇੱਥੇ ਆ ਕੇ ਇਹਨਾਂ ਨੂੰ ਕਹਾਂ ਵੀ ਮੈਨੂੰ ਤਾਂ ਉਹ ਕੋਈ ਸਪੈਸ਼ਲ ਡੱਕ ਲਿਆ ਕੇ ਦਿਓ, ਇਹ ਕੋਈ ਗੱਲ ਨਹੀਂ ਬਣਦੀ। ਜੋ ਹੈ ਜਿਹੜਾ ਮਿਲ ਗਿਆ ਉਹ ਖਾ ਲਓ ਬਸ, ਹੈ ਨਾ, ਕੋਈ ਕੋਈ ਦੌੜ ਨਹੀਂ।
ਬਿਲਕੁਲ ਜੀ, ਬਿਲਕੁਲ। ਸੋ ਮਾਨ ਸਾਹਿਬ, ਬੜੀ ਖੁਸ਼ੀ ਹੋਈ, ਬੜੀ ਦਿਲੋਂ ਸਕੂਨ ਮਿਲਿਆ ਤੁਹਾਡੇ ਨਾਲ ਗੱਲਬਾਤ ਕਰਕੇ। ਮੇਰੇ ਸ- ਅ, ਦਰਸ਼ਕਾਂ ਨੂੰ ਵੀ ਬਹੁਤ ਖੁਸ਼ੀ ਹੋਈ ਹੋਏਗੀ। ਕੀ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ ਨੂੰ ਪਿਆਰੇ ਸਿਡਨੀ ਵਾਲੇ?
ਨਹੀਂ, ਤੁਸੀਂ ਸਾਰੇ ਸਿਆਣੇ ਹੋ, ਸਾਤੋਂ ਤੁਹਾਡਾ ਡਾਲਰ ਵੱਡਾ ਸਾਡੇ ਨਾਲੋਂ, ਅਸੀਂ ਤੁਹਾਨੂੰ ਕੀ ਮੱਤ ਦਈਏ। ਸਾਡੇ ਚਾਲੀ ਪੰਜਾਹ ਤੁਹਾਡਾ ਇੱਕ, ਤੁਸੀਂ ਸਿਆਣੇ ਹੋ ਸਾਤੋਂ। ਔਰ ਬੱਚੇ ਬਹੁਤ ਇੰਟੈਲੀਜੈਂਟ ਹੈ, ਉਹ ਜਿਹੜੇ ਚੱਕਰਵਿਊ 'ਚ ਸਾਡੀਆਂ ਜਨਰੇਸ਼ਨਾਂ ਫਸੀਆਂ ਉਹ ਨਿਕਲ ਗਏ ਉਹਦੇ ਚੋਂ, ਉਹ ਆਜ਼ਾਦ ਹੋ ਗਏ।
ਆਜ਼ਾਦ ਹੋ।
ਉਹ ਕਿਸੇ ਬੰਦਿਸ਼ ਨੂੰ ਨਹੀਂ ਮੰਨਦੇ, ਨਾ ਉਹ ਸਮਾਜਿਕ ਬੰਦਿਸ਼ ਨੂੰ ਮੰਨਦੇ ਆ, ਨਾ ਉਹ ਧਾਰਮਿਕ ਬੰਦਿਸ਼ ਨੂੰ ਮੰਨਦੇ ਆ, ਨਾ ਉਹ ਰਾਜਨੀਤਿਕ ਬੰਦਿਸ਼ ਨੂੰ ਮੰਨਦੇ ਆ। ਉਹ ਕਿਸ ਉਹ ਹਰ ਬੰਦਿਸ਼ ਤੋਂ ਮੁਕਤ ਆ, ਉਹਨਾਂ ਦੀ ਆਪਣੀ ਦੁਨੀਆ। ਔਰ ਇਹ ਬਹੁਤ ਅੱਛਾ ਹੈ, ਇੱਦਾਂ ਹੋਣਾ ਚਾਹੀਦਾ ਸੀ। ਇਸੇ ਲਈ ਬੱਚੇ ਭਾਰਤ ਤੋਂ ਬਾਹਰ ਨੂੰ ਆਉਣਾ ਨਾ, ਉੱਥੇ ਗੁਲਾਮੀ ਬਹੁਤ ਤਰ੍ਹਾਂ ਦੀ ਹੈ।
ਬਿਲਕੁਲ ਜੀ।
ਕੁੜੀ ਮਰਜ਼ੀ ਦਾ ਕੱਪੜਾ ਨਹੀਂ ਪਾ ਸਕਦੀ, ਉਹਨੂੰ ਬਦਕਾਰ ਬਣਾ ਦੋਗੇ ਤੁਸੀਂ।
ਹਾਂਜੀ।
ਕੁੜੀ ਫੇਸਬੁੱਕ ਤੇ ਫੋਟੋ ਪਾਉਂਦੀ ਹੈ, ਥੱਲੇ ਢਾਈ ਸੌ ਕਮੈਂਟ ਆ ਜਾਂਦਾ, ਚੱਕ ਦੋ ਸੋਹਣਿਓ ਬੱਲੇ ਵੀ ਦੱਸੋ, ਆਹ ਹਾਲ ਹੈ।
ਬਸ ਹਾਂ ਹਾਂ ਹਾਂ।
ਸੋ ਇੱਥੇ ਤਾਂ ਆਉਂਦੇ ਆ ਲੋਕ, ਇੱਥੇ ਆਜ਼ਾਦੀ ਹੈ, ਬੰਦਾ ਆਜ਼ਾਦ ਰਹਿਣਾ ਚਾਹੁੰਦਾ।
ਬਿਲਕੁਲ। ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ Mann Sahib, thank you, thank you so much.
Good luck, have a nice day.
ਸਤਿ ਸ਼੍ਰੀ ਅਕਾਲ ਜੀ।
ਮਿੱਤਰਾਂ ਦੀ ਛੱਤ ਪੱਕੀ ਕਣਕ ਨੂੰ ਅੱਗ ਲੱਗ ਦੀ ਜੜੀ ਦੇ ਵਿੱਚ ਤੇਰੇ।
ਓਏ ਆਜਾ ਕਰਮਾਂ ਵਾਲੀਏ, ਬੱਬੂ ਆ ਗਿਆ। ਆ ਵਾਹ ਵੀ ਬੱਬੂ ਮਾਨ ਆ ਗਿਆ।
ਭੈਣ ਕਣੀਆਂ ਫਰਾਕ ਮੇਰੀ ਭਿੱਜ ਗਈ ਚੁਬਾਰੇ ਵਿੱਚ ਬੋਲ ਹਾਣੀਆਂ। ਨਾਰ ਪਤਲੀ ਪਤੰਗ ਪਾਲੇ ਮਰ ਗਈ ਵਿਛੇਤੀ ਕੁੰਡਾ ਖੋਲ ਹਾਣੀਆਂ। ਮੁੰਡਾ ਸਿਰੇ ਦਾ ਸਟੱਡ ਬੱਲੀਏ, ਤੂੰ ਵੀ ਸਿਰੇ ਦੀ ਹਸੀਨ ਕੁੜੀਏ। ਤੇਰੀ ਇੱਕ ਗੱਲ ਸੁਣਦਾ ਜਾਈ ਓਏ, ਉਹ ਪਿੰਡ ਪਹਿਰਾ ਲੱਗਦਾ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਲਿਆ ਟਰਾਲਾ ਛੱਤੀ ਟਾਇਰਾਂ ਨੀ, ਸੜਕਾਂ ਤੇ ਨਾਗ ਵਾਂਗੂ ਮੇਲਦਾ। ਮਹਿਫਿਲ ਮਿੱਤਰਾਂ ਦੀ ਸਜਦੀ ਰੋਜ਼ ਚੁਬਾਰੇ, ਮਹਿਫਿਲ ਮਿੱਤਰਾਂ ਦੀ ਸਜਦੀ ਰੋਜ਼ ਚੁਬਾਰੇ।
This is Indo O Z Australia, and you're watching Indo O Z News, the voice of unity.